ਬਠਿੰਡਾ ਡੀਸੀ ਦਫ਼ਤਰ ਦੇ ਸਾਹਮਣੇ ਬਠਿੰਡਾ ਜ਼ਿਲ੍ਹਾ ਤੇ ਮਾਨਸਾ ਜ਼ਿਲ੍ਹਾ ਦੇ ਕੋਨੇ-ਕੋਨੇ ਤੋਂ ਆਏ ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਸੂਰਮਿਓ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਜੋਸ਼ ਦੇਖ ਕੇ, ਤੁਹਾਡਾ ਇਕੱਠ ਦੇਖ ਕੇ ਮੇਰਾ ਸਿਰ ਝੁਕਦਾ ਹੈ। ਵੱਡੇ ਬਾਦਲ ਸਾਹਿਬ ਨੂੰ, ਮੈਨੂੰ ਵੀ ਤੇ ਸਾਰੀ ਸਮੁੱਚੀ ਅਕਾਲੀ ਲੀਡਰਸ਼ਿਪ ਨੂੰ ਅਕਾਲੀ ਵਰਕਰਾਂ ਤੇ ਮਾਣ ਹੈ। ਆ ਆਪਣਾ ਘਰ ਹੈ। ਜੋ ਹਾਲਾਤ ਬਣੇ ਹੈ, ਮੈਂ ਉਹਨਾਂ ਬਾਰੇ ਪਹਿਲੇ ਜ਼ਿਕਰ ਕਰਨਾ ਚਾਹੂੰਗਾ। ਆ ਲੈਂਡ ਗ੍ਰੈਬਿੰਗ ਸਕੀਮ ਕੀ ਹੈ? ਕੇਜਰੀਵਾਲ ਨੇ ਆਪਣੇ punjab ਦੇ ਅਫਸਰ ਦਿੱਲੀ ਬੁਲਾਏ, ਉਹਨਾਂ ਨਾਲ ਪਲੈਨਿੰਗ ਕੀਤੀ ਗਈ ਕਿ ਮੈਨੂੰ ਪੱਚੀ ਤੀਹ ਹਜ਼ਾਰ ਕਰੋੜ ਰੁਪਇਆ ਇਕੱਠਾ ਕਰਨਾ ਹੈ ਤੇ ਕੀ ਕੀਤਾ ਜਾਏ। ਦਿੱਲੀ ਦੇ ਬਿਲਡਰ ਬੁਲਾਏ, ਉਹਨਾਂ ਨੂੰ ਕਿਹਾ ਤੁਸੀਂ punjab ਵਿੱਚ ਜਾਓ, ਜਿਹੜੇ ਸ਼ਹਿਰ ਵਿੱਚੋਂ ਤੁਹਾਨੂੰ ਕਿੰਨੀ ਜ਼ਮੀਨ ਚਾਹੀਦੀ ਹੈ ਉਹ ਤੁਸੀਂ ਮੈਨੂੰ ਆ ਕੇ ਦੱਸਿਓ। ਬਿਲਡਰਾਂ ਨਾਲ ਆਪਣੇ ਡੀਸੀ ਤੇ ਅਫਸਰ ਗਏ, ਆਪਣੇ ਵੱਖ-ਵੱਖ ਸ਼ਹਿਰਾਂ ਦਾ ਉਹਨਾਂ ਨੇ ਦੌਰਾ ਕੀਤਾ। ਜਿਵੇਂ ਤੁਹਾਡੇ ਬਠਿੰਡੇ ਉਹ ਬਿਲਡਰਾਂ ਨੇ ਕੋਈ ਸਾਢੇ ਅੱਠ ਸੌ ਕਿੱਲਾ ਉਹਨਾਂ ਨੇ ਨਿਗਾਹ ਮਾਰੀ ਕਿ ਆਹ ਜ਼ਮੀਨ ਸਾਨੂੰ ਲਿਆ ਦਿਓ। ਮਾਨਸਾ 'ਚ ਮੈਨੂੰ ਲੱਗਦਾ ਮੈਨੂੰ ਲੱਗਦਾ ਦੋ ਸੌ ਬਾਰਾਂ ਕਿੱਲੇ ਹੈ। ਲੁਧਿਆਣੇ 'ਚ ਕਿਉਂਕਿ ਜ਼ਿਆਦਾ ਮੋਟਾ ਪੈਸਾ ਬਣਦਾ ਸੀ, ਚੌਵੀ ਹਜ਼ਾਰ ਕਿੱਲਾ ਲੁਧਿਆਣੇ 'ਚ ਲੈਣ ਲੱਗੇ ਹੈ ਤੇ ਬਾਕੀ ਪੰਜ ਹਜ਼ਾਰ ਕਿੱਲਾ ਅੰਮ੍ਰਿਤਸਰ ਤੇ ਸਾਰੇ ਸ਼ਹਿਰਾਂ 'ਚ।
ਫਿਰ ਬਿਲਡਰਾਂ ਨੇ ਤੇ ਕੇਜਰੀਵਾਲ ਨੇ ਮੀਟਿੰਗ ਕਰਕੇ ਨਕਸ਼ਾ ਬਣਾ ਲਿਆ ਕਿ ਆਹ ਜ਼ਮੀਨ ਸਾਨੂੰ ਦੇ ਦਿਓ। ਤੇ ਫਿਰ ਉਹਨੇ ਕੀ ਸੋਚਿਆ, ਕਿਵੇਂ ਦੇਵਾਂਗੇ? ਤੇ ਬਿਲਡਰਾਂ ਨੇ ਕਿਹਾ ਕਿ ਅਸੀਂ ਜੇ ਤੁਸੀਂ ਸਸਤੀ ਜ਼ਮੀਨ ਦਿਓਗੇ ਤਾਂ ਹੀ ਅਸੀਂ ਤੁਹਾਨੂੰ ਮੋਢੇ ਗੱਫੇ ਦੇ ਸਕਾਂਗੇ। ਫਿਰ ਇਹਨੇ ਇੱਕ ਸਕੀਮ ਲੱਗੀ, ਕਿਉਂਕਿ ਜਦੋਂ ਬਾਦਲ ਸਾਹਿਬ ਆਪਣੀ ਜ਼ਮੀਨ ਆਪਾਂ ਕਿਸੇ ਕੰਮ ਵਾਸਤੇ ਲੈਂਦੇ ਸੀ, ਭਾਵੇਂ ਘੁੱਦਾ ਯੂਨੀਵਰਸਿਟੀ ਬਣੀ, ਭਾਵੇਂ ਆ ਥਰਮਲ ਪਲਾਂਟ ਬਣਿਆ, ਕਿਸਾਨਾਂ ਨੂੰ ਬਣਾਉਂਦੇ ਸੀ, ਜੋ ਮੂੰਹ ਤੋਂ ਕੱਢ ਦਿੰਦੇ ਸੀ ਆਪਣੇ ਨਾਲ ਦੇ ਨਾਲ ਉਹ ਤੋਂ ਵੱਧ ਦਿੰਦੇ ਸੀ। ਦਿੰਦੇ ਸੀ ਕਿ ਨਹੀਂ ਬਾਪੂ ਬਾਦਲ? ਚਾਰ ਗੁਣਾ। ਮੈਨੂੰ ਲੱਗਦਾ ਬਾਅਦ ਵਿੱਚ ਮੈਂ ਕਈ ਵਾਰ ਪਿੰਡਾਂ 'ਚ ਲੜਾਈ ਪੈ ਜਾਂਦੀ ਸੀ ਕਿ ਸਾਡੀ ਜ਼ਮੀਨ ਕਿਉਂ ਨਹੀਂ ਦਿੰਦੇ, ਕਿਉਂਕਿ ਗੁਜਾੜਾ ਭੱਤਾ ਤੋਂ ਲੈ ਕੇ ਸਾਰਾ ਕੁਝ। ਉਦੋਂ ਕਮੇਟੀ ਵਿੱਚ ਪਿੰਡ ਦਾ ਸਰਪੰਚ ਹੁੰਦਾ ਸੀ, ਐਮਐਲਏ ਹੁੰਦਾ ਸੀ, ਤੇ ਜੋ ਫੈਸਲਾ ਹੋ ਜਾਂਦਾ ਸੀ। ਮੇਰੇ ਬਾਪੂ ਬਾਦਲ ਦੀ ਸੋਚ ਸੀ ਕਿ ਕਿਸਾਨ ਨੇ ਆਪਣਾ ਦਿਲ ਦਿੱਤਾ ਤੇ ਉਹਨੂੰ ਉਹਨੂੰ ਕਿਸੇ ਚੀਜ਼ ਦੀ ਇਹ ਨਹੀਂ ਹੋਣੀ ਚਾਹੀਦੀ ਕਿ ਮੈਂ ਆਪਣੀ ਜ਼ਮੀਨ ਛੱਡ ਰਿਹਾ ਤੇ ਮੇਰਾ ਬਹੁਤ ਵੱਡਾ ਨੁਕਸਾਨ ਹੋਇਆ। ਮੈਨੂੰ ਯਾਦ ਹੈ ਜਿਹੜੇ ਆਪਣੇ ਕਿਸਾਨਾਂ ਨੇ ਆਪਾਂ ਜ਼ਮੀਨ ਭਾਵੇਂ ਥਰਮਲ ਪਲਾਂਟ ਵਾਸਤੇ, ਭਾਵੇਂ ਯੂਨੀਵਰਸਿਟੀ ਵਾਸਤੇ ਕੀਤੀ, ਜੇ ਉਹਨਾਂ ਨੇ ਵੀਹ ਕਿੱਲੇ ਦਿੱਤੀ ਤੇ ਜਾ ਕੇ ਪੰਜਾਹ ਸੱਠ ਕਿੱਲੇ ਬਣਾ ਲਏ ਅੱਗੇ ਜਾ ਕੇ, ਕਿਉਂਕਿ ਨਾਲੇ ਮੋਟਰਾਂ ਸਾਰਾ ਕੁਝ ਹੀ। ਤੇ ਇਹਨਾਂ ਨੂੰ ਤਾਂ ਪਤਾ ਨਹੀਂ, ਆਹ ਤਾਂ ਦਿੱਲੀ ਵਾਲੇ ਐ, ਕੇਜਰੀਵਾਲ ਨੂੰ ਕੀ ਪਤਾ ਹੈ ਝੋਨਾ ਕਿਵੇਂ ਬੀਜ ਲਾਈਦਾ, ਨਰਮਾ ਕਿਵੇਂ ਹੁੰਦਾ, ਇਹਨੂੰ ਤਾਂ ਪਤਾ ਨਹੀਂ, ਆ ਤਾਂ ਇੱਥੇ ਲੁੱਟਣ ਆਏ ਆ punjab ਵਿੱਚ। ਆ ਭਗਵੰਤ ਮਾਨ ਨਹੀਂ ਆ ਮੁੱਖ ਮੰਤਰੀ, ਕੇਜਰੀਵਾਲ ਹੈ। ਮੋਹਾਲੀ ਵਿੱਚ ਮਾਰਕਫੈੱਡ ਦਾ ਦਫ਼ਤਰ ਤੇ ਆਪਣਾ ਘਰ ਬਣਾ ਲਿਆ, ਹੁਣ ਮੋਹਾਲੀ ਰਹਿੰਦਾ। ਆ ਸਿਸੋਡੀਆ ਜਿਹੜਾ ਇਹਨਾਂ ਦਾ ਉੱਥੋਂ ਕੱਢਿਆ, ਜੇਲ੍ਹ ਚੋਂ ਆਇਆ, ਉਹਨੂੰ ਚੀਫ ਮਿਨਿਸਟਰ ਦੀ ਨਾਲ ਦੀ ਕੋਠੀ ਦੇਤੀ ਹੈ। ਚਾਰ ਮਹਿਕਮੇ ਸਿਸੋਡੀਏ ਕੋਲੇ ਹੈ ਤੇ ਚਾਰ ਮਹਿਕਮੇ ਜੈਨ ਕੋਲੇ ਹੈ, ਤੇ ਮੁੱਖ ਮੰਤਰੀ ਬਣ ਗਿਆ ਕੇਜਰੀਵਾਲ। punjab ਦੇ ਅਫਸਰ ਭਗਵੰਤ ਮਾਨ ਕੋਲੇ ਨਹੀਂ ਜਾਂਦੇ, ਮੀਟਿੰਗਾਂ punjab ਭਵਨ ਚ ਕੇਜਰੀਵਾਲ ਕਰਦਾ ਹੈ, ਜਿੱਥੇ ਮੁੱਖ ਮੰਤਰੀ ਨੂੰ ਕਰਨਾ ਚਾਹੀਦਾ। ਮੈਂ ਵਾਪਸ ਉਸ ਗੱਲ ਤੇ ਆਉਣਾ। ਇਹਨਾਂ ਨੇ ਕੀ ਸੋਚਿਆ ਕਿ ਕਿਵੇਂ ਦੇਵਾਂਗੇ? ਜਿਹੜਾ ਐਕਟ ਬਾਦਲ ਸਾਹਿਬ ਦੇ ਟਾਈਮ ਸੀ, ਉਸ ਹਿਸਾਬ ਨਾਲ ਤਾਂ ਕਰੋੜਾਂ ਰੁਪਏ ਦੇਣਾ ਪੈਣਾ। ਇਹਨਾਂ ਨੇ ਇੱਕ ਨਵਾਂ ਫੈਸਲਾ ਕਰ ਲਿਆ। ਜਿਹੜਾ ਪੱਚੀ ਤੀਹ ਸਾਲ ਪਹਿਲੇ ਕੋਈ ਪੁਰਾਣਾ ਐਕਟ ਸੀ, ਜੋ ਉਦੋਂ ਦਾ ਜ਼ਮੀਨਾਂ, ਉਦੋਂ ਕੁਝ ਹੁੰਦਾ ਹੀ ਨਹੀਂ ਸੀ, ਉਹ ਕੱਢ ਲਿਆ। ਉਹ ਕਾਨੂੰਨ ਹੈ ਹੀ ਨਹੀਂ, ਪਰ ਉਹਦਾ ਨਾਂ ਲਾ ਲਿਆ। ਤੇ ਉਹਦੇ ਵਿੱਚ ਇੱਕ ਉਹਨਾਂ ਦਾ ਸੈਕਸ਼ਨ ਹੈ, ਛਪੰਜਾ ਸੈਕਸ਼ਨ ਉਸ ਕਾਨੂੰਨ ਵਿੱਚ, ਕਿ ਗਵਰਨਮੈਂਟ ਜਿਹਦਾ ਮਰਜ਼ੀ ਲੈਂਡ ਐਕਵਾਇਰ ਕਰ ਸਕਦੀ ਹੈ, ਕਿਸੇ ਮਰਜ਼ੀ ਰੇਟ ਤੇ ਕਰ ਸਕਦੀ ਹੈ ਤੇ ਐਕਵਾਇਰ ਕਰਨ ਦੇ ਬਾਅਦ ਕਿਸੇ ਮਰਜ਼ੀ ਨੂੰ ਦੇ ਸਕਦੀ ਹੈ। ਅਫਸਰ ਡਰ ਗਏ ਕਿ ਅਸੀਂ ਆਹ ਕਿਵੇਂ ਕਰਾਂਗੇ, ਕਿਉਂਕਿ ਉਹਨਾਂ ਨੂੰ ਤਾਂ ਪਤਾ ਹੈ ਡੇਢ ਸਾਲ ਰਹਿ ਗਿਆ, ਸਾਰੇ ਅੰਦਰ ਹੋਣਗੇ। ਫਿਰ ਇਹਨਾਂ ਨੇ ਅਫਸਰਾਂ ਨੇ ਕਿਹਾ, ਫਿਰ ਇਹਨਾਂ ਨੇ ਚੀਫ ਸੈਕਟਰੀ ਪੱਟਿਆ punjab ਦਾ, ਕਿਉਂਕਿ ਜਿਹੜੀ ਜ਼ਮੀਨ ਐਕਵਾਇਰ ਹੁੰਦੀ ਹੈ ਉਸ ਕਮੇਟੀ ਦਾ ਚੇਅਰਮੈਨ ਮੁੱਖ ਮੰਤਰੀ ਹੁੰਦਾ ਹੈ ਤੇ ਵੱਖ-ਵੱਖ ਸਾਰੇ ਮਹਿਕਮਿਆਂ ਦੇ ਮੰਤਰੀ ਹੁੰਦੇ ਤੇ ਸੈਕਟਰੀ ਹੁੰਦੇ ਆ। ਤੁਸੀਂ ਦੇਖੋ, ਉਹਨਾਂ ਨੇ ਮੁੱਖ ਮੰਤਰੀ ਦਾ ਵੀ ਨਾਂ ਕੱਢਤਾ, ਸੈਕਟਰੀਆਂ ਦਾ ਵੀ ਕੱਢਤਾ, ਸਾਰੇ ਨਾਂ ਕੱਢਤੇ ਤੇ ਪੰਜ ਮੈਂਬਰ ਕਮੇਟੀ ਬਣਾਤੀ ਜਿਹੜੀ ਸਾਰੀ ਚਾਲੀ ਹਜ਼ਾਰ ਏਕੜ ਐਕਵਾਇਰ ਕਰੂਗੀ। ਉਹਦਾ ਚੇਅਰਮੈਨ ਲਾਤਾ ਚੀਫ ਸੈਕਟਰੀ, ਕਿਉਂਕਿ ਚੀਫ ਸੈਕਟਰੀ ਬਣ ਨਹੀਂ ਸਕਦਾ ਸੀ ਚੀਫ ਸੈਕਟਰੀ, ਉਹਨੂੰ ਲਾਲਚ ਦੇਤਾ, ਯਾਰ ਤੂੰ ਨਾ ਰਿਟਾਇਰ ਹੋਣ ਵਾਲਾ, ਤੈਨੂੰ ਚੀਫ ਸੈਕਟਰੀ ਬਣਾ ਦਿੰਦੇ ਆ। ਉਹ ਚੀਫ ਸੈਕਟਰੀ ਸਾਹਿਬ ਡੇਢ ਸਾਲ ਬਾਅਦ ਕਿਹੜੀ ਜੇਲ੍ਹ ਜਾਓਗੇ? ਐਵੇਂ ਤੁਸੀਂ ਇਹਨਾਂ ਦੇ ਗੱਲਾਂ ਚ ਆਈ ਜਾਂਦੇ ਹੋ, punjab ਨੂੰ ਮਾਰਨ ਵਾਲੇ ਲੋਕ, ਲੁੱਟਣ ਵਾਲੇ ਲੋਕਾਂ ਦਾ ਸਾਥ ਦੇ ਰਹੇ ਹੋ। ਪੂਰੀ ਜ਼ਿੰਦਗੀ ਤੁਸੀਂ punjab ਦੇ ਅਫਸਰ ਰਹੇ ਹੋ, ਘੱਟ ਤੋਂ ਘੱਟ ਇੰਨੀ ਸ਼ਰਮ ਤਾਂ ਕਰੋ ਕਿ ਤੁਸੀਂ punjab ਦੇ ਲੋਕਾਂ ਦੀ ਕਬਜ਼ਾ ਕਰਨ ਲੁੱਟਣ ਆਏ ਆ, ਉਹਨਾਂ ਦਾ ਸਾਥ ਦੇ ਰਹੇ ਹੋ। ਤੇ ਦੂਜੇ ਬੰਦੇ ਕਿਹੜੇ ਆ, ਤੁਸੀਂ ਹੈਰਾਨ ਰਹਿ ਜਾਓਗੇ, ਜਿਹਦਾ ਕੋਈ ਲੈਣਾ ਦੇਣਾ punjab 'ਚ ਨਹੀਂ। ਇੱਕ ਦਿੱਲੀਓਂ ਹੈਗਾ ਅਨੁਰਾਗ ਕੁੰਡੂ, ਨਾਮ ਹੀ ਨਹੀਂ ਕਿਹਾ ਜਾਂਦਾ ਯਾਰ। ਉਹ ਕਮੇਟੀ ਵਿੱਚ ਚੀਫ ਸੈਕਟਰੀ ਦੇ ਨਾਲ ਜਿਹਨੇ ਸਾਰੇ ਚਾਲੀ ਹਜ਼ਾਰ ਏਕੜ ਐਕਵਾਇਰ ਕਰਨਾ ਹੈ, ਅਨੁਰਾਗ ਕੁੰਡੂ। ਦੂਜਾ ਹੈਗਾ ਸ਼ੌਕਤ ਰੋਏ, ਮੈਨੂੰ ਲੱਗਦਾ ਉੱਥੋਂ ਬੰਗਾਲ ਦਾ ਹੋਣਾ ਹੈ। ਇੱਕ ਵੈਭਵ ਮਹੇਸ਼ਵਰੀ, ਮਹੇਸ਼ਵਰੀ ਕਿੱਥੋਂ ਦੇ? ਹਾਂ ਉਧਰ। ਇਹ ਕੋਈ ਸੀਮਾ ਬੰਸਲ ਨਾਂ ਹੀ ਨਹੀਂ ਪਤਾ ਯਾਰ, ਸਾਰੇ ਉੱਥੋਂ ਲਿਆਂਦੇ ਆ। ਹੁਣ ਆਹ ਚਾਲੀ ਹਜ਼ਾਰ ਏਕੜ ਐਕਵਾਇਰ ਕਰਨਗੇ, ਮੈਂ ਕੁੰਡੂ ਸ਼ੁੰਡੂ ਸਾਰਿਆਂ ਨੂੰ ਕਹਿ ਦੇਣਾ, punjab 'ਚ ਨਹੀਂ ਵੰਡ ਦਿੰਦੇ। ਮੈਂ ਤੁਹਾਨੂੰ ਗਰੰਟੀ ਦਿੰਦਾ, ਮੈਂ ਤੁਹਾਨੂੰ ਗਰੰਟੀ ਦਿੰਦਾ, ਜਿਵੇਂ ਬਾਪੂ ਬਾਦਲ ਨੇ ਕਿਤੇ ਪਰਵਾਹ ਨਹੀਂ ਕੀਤੀ, ਜਦੋਂ ਕੋਈ ਪੰਗਾ ਲੈਂਦਾ ਸੀ punjab ਨਾਲ, ਕੌਮ ਨਾਲ, ਬਾਪੂ ਬਾਦਲ ਅੱਗੇ ਹੁੰਦੇ ਸੀ ਕਿ ਨਹੀਂ? ਤੇ ਉਹਨਾਂ ਦੇ ਨਾਲ ਤੁਹਾਡੇ ਬਜ਼ੁਰਗ ਹੁੰਦੇ ਸੀ ਕਿ ਨਹੀਂ? ਉਵੇਂ ਹੀ ਅਕਾਲੀ ਦਲ ਤੁਹਾਡੀ ਮਾਂ ਪਾਰਟੀ ਹੈ, punjab ਦੀ ਹੈ, ਖੇਤਰੀ ਪਾਰਟੀ ਹੈ, ਤੁਹਾਡੀ ਹੈ। ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ, punjab ਵਾਸਤੇ ਹੈ। ਸਾਸੀ ਬਾਦਲ, ਬਾਪੂ ਬਾਦਲ ਜਦੋਂ ਉੱਠਦੇ ਸੀ, ਉਹਨਾਂ ਦੇ ਦਿਲ 'ਚ punjab ਸੀ, ਸੌਂਦੇ ਸੀ punjab ਸੀ, ਉਹਨਾਂ ਦੇ ਦਿਲ 'ਚ ਗਰੀਬ ਸੀ, ਕਿਸਾਨ ਸੀ। ਮੁੱਖ ਮੰਤਰੀ ਹੁੰਦੇ, ਮੈਨੂੰ ਲੱਗਦਾ ਕੋਈ ਦਿਨ ਨਹੀਂ ਸੀ ਜਿੱਥੇ ਪੰਜ ਵਜੇ ਉੱਠ ਕੇ ਕਿਸੇ ਨਾ ਕਿਸੇ ਪਿੰਡ 'ਚ, ਸੱਥ 'ਚ, ਵਿਹੜੇ 'ਚ ਜਾਂ ਕਿਸੇ ਦੇ ਘਰੇ ਨਾ ਹੋਣ। ਮੁੱਖ ਮੰਤਰੀ ਉਹ ਹੁੰਦਾ, ਇਹਨਾਂ ਵਾਂਗੂ ਨਹੀਂ ਜਿਹੜੇ ਆਪਾਂ ਦਸ ਸਾਲ ਖਰਾਬ ਕਰ ਲਏ। ਇੱਕ ਕੈਪਟਨ ਅਮਰਿੰਦਰ ਸਿੰਘ ਇੱਥੇ ਹੀ ਬਠਿੰਡੇ ਉਹਨੇ ਝੂਠੀ ਸਹੁੰ ਖਾ ਗਈ ਤੇ ਆਪਾਂ ਸਾਰੇ ਮਗਰ ਲੱਗ ਗਏ। ਉਹਦੇ ਵਾਰਾ ਇੱਕ ਨਵਾਂ ਠੱਗ ਆ ਗਿਆ, ਝਾੜੂ ਵਾਲੇ, ਆਪਾਂ ਹੁਣ ਮਗਰ ਲੱਗ ਗਏ ਤੇ ਦਸ ਸਾਲ ਕੀ ਹੋਇਆ? ਜ਼ਿੰਦਗੀ ਖਰਾਬ ਹੋ ਗਈ ਨਾ। ਹੁਣ ਆਪਾਂ ਮੈਂ ਕਹਿਣਾ ਚਾਹਣਾ, ਹੁਣ ਮੈਂ ਤੁਹਾਨੂੰ ਪੂਰੇ punjab ਦਾ ਨਕਸ਼ਾ ਦੱਸਦਾ। ਅੱਜ ਅਖਬਾਰ 'ਚ ਵੀ ਆਇਆ, ਅੰਗਰੇਜ਼ੀ ਟ੍ਰਿਬਿਊਨ 'ਚ, ਪਿਛਲੇ ਪੱਚੀ ਸਾਲਾਂ 'ਚ ਕੱਲਾ ਗਿਆਰਾਂ ਹਜ਼ਾਰ ਏਕੜ ਅਕਵਾਇਰ ਹੋਇਆ। ਪੱਚੀ ਸਾਲਾਂ 'ਚ, ਪੱਚੀ ਸਾਲਾਂ ਆ। ਯਾਰ ਥੱਲੇ ਬਹਿ ਜਾਓ, ਥੱਲੇ ਬਹਿ ਜਾਓ ਸਾਰੇ। ਉਹ ਨਹੀਂ ਨਹੀਂ, ਉਹ ਕੈਮਰੇ ਵਾਲੇ ਜ਼ਿਆਦਾ ਬੰਦ ਕਰ, ਥੱਲੇ ਬੈਠੋ ਯਾਰ, ਥੱਲੇ। ਨਾ ਨਾ ਨਾ, ਥੱਲੇ ਥੱਲੇ ਬਹਿ ਜਾਓ। ਹਾਂ, ਸਾਰੇ ਹਾਂ। ਹੁਣ ਇਹ ਦੱਸ, ਮੈਂ ਤੁਹਾਨੂੰ ਦੱਸਣਾ ਚਾਹਣਾ ਯਾਰ, ਤੁਸੀਂ ਵੀ ਥੋੜੇ ਹੋ ਜਾਓ, ਗੋਡੇ ਥੋੜੇ ਥੱਲੇ ਕਰ ਲਓ ਮੁੰਡਿਓ, ਤੁਹਾਡਾ ਕੋਈ ਫਰਕ ਨਹੀਂ ਪੈਂਦਾ। ਉਹ ਤੂੰ ਵੀ ਹੋ ਜਾ ਗੁਰੂ। ਅੱਛਾ, ਪੱਚੀ ਸਾਲਾਂ 'ਚ, ਪਿਛਲੇ ਪੱਚੀ ਸਾਲਾਂ 'ਚ ਟੋਟਲ ਗਿਆਰਾਂ ਹਜ਼ਾਰ ਕਿੱਲਾ ਅਕਵਾਇਰ ਹੋਇਆ ਹੈ। ਹਲੇ ਤੱਕ ਦੋ ਹਜ਼ਾਰ ਕਿੱਲਾ ਤਾਂ ਡਿਵੈਲਪ ਹੀ ਨਹੀਂ ਹੋਇਆ ਪੱਚੀ ਸਾਲਾਂ 'ਚ, ਤੇ ਇਹਨਾਂ ਨੇ ਕਿੰਨਾ ਕਰ ਰਿਹਾ? ਚਾਲੀ ਹਜ਼ਾਰ ਕਿੱਲਾ। ਆਹ ਤਾਂ ਦੇਖ ਰਿਹਾ ਗਰਮ ਪਾਣੀ ਕਿੰਨਾ ਕੁ ਗਰਮ ਹੈ। ਜੇ ਉਹਨਾਂ ਨੂੰ ਲੱਗਿਆ ਠੰਡਾ ਹੈ ਤੇ ਸੱਠ ਸੱਤਰ ਹਜ਼ਾਰ ਕਿੱਲਾ ਹੋਰ ਚੱਕ ਲੈਣਗੇ, ਕੋਈ ਜ਼ਮੀਨ ਰਹਿਣੀ ਨਹੀਂ। ਮੈਂ ਤੁਹਾਨੂੰ ਹੋਰ ਦੱਸਦਾ, ਪੂਰਾ ਚੰਡੀਗੜ੍ਹ, ਚੰਡੀਗੜ੍ਹ ਬਣੇ ਨੂੰ ਕਿੰਨਾ ਟਾਈਮ ਹੋ ਗਿਆ? ਮਤਲਬ ਸੱਤਰ ਹੈ, ਪਝੱਤਰ ਸਾਲ ਹੋ ਗਏ।
ਪਝੱਤਰ ਸਾਲ ਹੋ ਗਏ ਪਝੱਤਰ ਸਾਲ ਹੋ ਗਏ।
ਪੂਰਾ ਚੰਡੀਗੜ੍ਹ ਅਠਾਈ ਹਜ਼ਾਰ ਕਿੱਲਿਆਂ 'ਚ ਅਕਵਾਇਰ ਕੀਤੀ ਸੀ ਉਦੋਂ ਅਠਾਈ ਹਜ਼ਾਰ, ਹਲੇ ਵੀ ਅੱਠ ਹਜ਼ਾਰ ਕਿੱਲਾ ਖਾਲੀ ਪਿਆ ਹੈ। ਤੇ ਆ ਕਹਿੰਦੇ ਆ ਚਾਲੀ ਹਜ਼ਾਰ ਲੈਣਾ ਕਿਸ ਵਾਸਤੇ ਹੈ? ਕਿਉਂਕਿ ਬਿਲਡਰਾਂ ਨੇ ਐਡਵਾਂਸ ਫੜੀ ਬੈਠੇ ਹੈ। ਮੈਂ ਕੇਜਰੀਵਾਲ ਤੇ ਬਿਲਡਰਾਂ ਨੂੰ ਵੀ ਦੱਸਣਾ ਚਾਹਣਾ ਹੈ, ਅਕਾਲੀ ਦਲ ਤੁਹਾਨੂੰ ਵੜਨ ਨਹੀਂ ਦਊਗਾ। ਤੇ ਮੈਂ ਅੱਜ ਕਹਿਣਾ, punjab ਦੇ ਲੋਕ ਖੜੇ ਐ, ਆ ਬਹਾਦਰ ਸੂਰਮੇ ਐ ਜਿਹੜੇ ਕੁਝ ਵੀ ਕੁਰਬਾਨੀ ਕਰ ਸਕਦੇ ਐ। ਭਗਵੰਤ ਮਾਨ, ਕੇਜਰੀਵਾਲ, ਤੈਨੂੰ ਗੋਡੇ ਟੇਕਣੇ ਹੀ ਪੈਣੇ ਆ, ਵਾਪਸ ਕਾਨੂੰਨ ਲੈਣਾ ਹੀ ਪੈਣਾ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ।
ਮੈਂ ਗਰੰਟੀ ਦਿੰਨਾ, ਜਿਵੇਂ ਅਕਾਲੀ ਦਲ ਚੱਲ ਪਿਆ, ਇਹਨਾਂ ਨੂੰ ਗੋਡੇ ਟੇਕਣੇ ਪੈਣੇ ਆ, ਤੁਹਾਡੀ ਤਾਕਤ ਸਾਹਮਣੇ ਟੇਕਣੇ ਪੈਣੇ ਆ। ਆ ਜਿਹੜੀ ਇੱਕ ਬਹੁਤ ਵੱਡੀ ਨੁਕਸਾਨ ਜਿਹੜਾ ਇਹਨਾਂ ਨੇ ਕੀਤਾ ਨਾ, ਤੁਹਾਨੂੰ ਉਹਦਾ ਵੀ ਪਤਾ ਹੋਣਾ ਚਾਹੀਦਾ ਹੈ। ਜਿਹੜੀ ਨੋਟੀਫਿਕੇਸ਼ਨ ਕੀਤੀ ਹੈ ਚਾਲੀ ਹਜ਼ਾਰ ਕਿੱਲੇ ਤੇ, ਹੁਣ ਉੱਥੇ ਕੋਈ ਰਜਿਸਟਰੀ ਨਹੀਂ ਹੋ ਸਕਦੀ, ਕੋਈ ਸੀਐਲਯੂ ਨਹੀਂ ਹੋ ਸਕਦਾ, ਕੋਈ ਉਹਦੇ ਤੇ ਤੁਸੀਂ ਜੇ ਅੱਛਾ ਕੀ ਕਹਿੰਦੇ ਆ ਕਿ ਜਿਹੜਾ ਤੁਹਾਡਾ ਖੇਤੀ ਦਾ ਲੋਨ ਹੈ ਫਿਰ ਅਸੀਂ ਤੁਹਾਡੇ ਪਲਾਟ ਤੇ ਕਰ ਦਾਂਗੇ ਜਿਹੜੇ ਦੇਵਾਂਗੇ। ਉਹ ਖੇਤੀ ਤਾਂ ਕਮਾ ਕੇ ਅਸੀਂ ਲਾਹ ਦਿੰਦੇ ਸੀ ਲੋਨ, ਪਲਾਟ ਜੇ ਦਸ ਸਾਲ ਨਾਲ ਉਹਨੇ ਕਾਲੋਨੀ ਕੱਟੀ ਤੇ ਪਲਾਟ ਦਾ ਕੀ ਹੋਊਗਾ? ਆ ਅਸਲੀ ਗੱਲ ਇਹਨਾਂ ਦੇ ਹੈ ਕਿ ਇਹਨਾਂ ਨੇ ਕਬਜ਼ਾ ਕਰਨਾ ਹੈ, ਜਿਹੜਾ ਅਕਾਲੀ ਦਲ ਨਹੀਂ ਹੋਣ ਦੇਣਾ, ਦੇਣ ਦਊਗਾ। ਦੂਜੀ ਗੱਲ ਮੈਂ ਕਹਿਣਾ ਚਾਹਣਾ, ਦੇਖੋ ਹਾਲਾਤ ਕੀ ਹੈ, ਆਪਣੇ ਆਪਣੇ ਹੀ ਹੈ। ਦੇਖੋ ਬਾਦਲ ਸਾਹਿਬ, ਬਾਪੂ ਬਾਦਲ ਦਾ ਰਾਜ ਤੁਸੀਂ ਸਾਰੇ ਜਾਣਦੇ ਹੋ। ਆ ਤੁਸੀਂ ਸਾਰੇ ਬਠਿੰਡੇ ਇਲਾਕੇ ਨਾਲ ਕੋਈ ਕਮੀ ਛੱਡੀ? ਕੋਈ ਦੱਸੋ। ਮੈਨੂੰ ਲੱਗਦਾ ਇੰਨਾ ਸੋਚਿਆ ਵੀ ਨਹੀਂ ਹੋਣਾ। ਏਮਸ ਤੋਂ ਲੈ ਕੇ, ਯੂਨੀਵਰਸਿਟੀਆਂ ਤੋਂ ਲੈ ਕੇ, ਕਾਲਜ ਤੋਂ ਲੈ ਕੇ, ਕੱਸੀਆਂ ਤੋਂ ਲੈ ਕੇ, ਥਰਮਲ ਪਲਾਂਟਾਂ ਤੋਂ ਲੈ ਕੇ, ਪੱਕੇ ਖਾਲਾਂ ਤੋਂ ਲੈ ਕੇ, ਮੈਨੂੰ ਲੱਗਦਾ ਗਲੀ ਸੇਖੋਂ ਸਾਹਿਬ ਮੈਨੂੰ ਪਤਾ ਪਹਿਲੇ ਨਹਿਰੀ ਮਹਿਕਮਾ ਸੀ, ਮੈਨੂੰ ਲੱਗਦਾ ਇੱਥੇ ਸਾਰੇ ਜਿੰਨੇ ਖਾਲ ਪੱਕੇ ਹੋਏ ਆ, ਮਿੰਟ ਕਹਿੰਦੇ ਸੀ ਦੱਸੋ ਕਿੰਨੇ ਚਾਹੀਦੇ ਆ, ਦੋ ਸੌ ਕਰੋੜ ਚੱਕੋ। ਮੈਨੂੰ ਯਾਦ ਆ ਬੁਢਲਾਡੇ ਵਾਲੇ ਦੋ ਸੌ ਨੌ ਕਰੋੜ ਇਹਨਾਂ ਨੂੰ ਕੱਲੇ ਖਾਲਿਆਂ ਵਾਸਤੇ ਲਿਆ ਗਿਆ ਸੀ ਵਿਚਾਰੇ, ਉੱਥੇ ਕਿਸੇ ਨੇ ਦੇਖਿਆ ਨਹੀਂ ਸੀ ਇੰਨੇ ਸਾਲ। ਅੱਜ ਜਾ ਕੇ ਦੇਖੋ, ਆ ਇੱਧਰ ਤਲਵੰਡੀ ਸਾਬੋ ਵਾਲੇ ਉਹ ਤੁਹਾਡੇ ਕੱਸੀਆਂ ਦੇ ਟਿਊਬਵੈੱਲ ਨਹੀਂ ਲਵਾਤੇ ਸਰਕਾਰੀ ਹੈਗੇ ਕੋਈ ਉਹਨਾਂ ਪਿੰਡਾਂ ਦੇ? ਹਾਂ, ਆ ਕਹਿੰਦੇ ਪਾਣੀ ਟੇਲ ਪੂਰਾ ਆਉਂਦਾ ਨਹੀਂ, ਮੈਂ ਕਿਹਾ ਸਰਕਾਰੀ ਟਿਊਬਵੈੱਲ ਲਾ ਦਿਓ ਉੱਥੇ। ਫਿਰ ਕਹਿੰਦੇ ਸਾਡਾ ਬਿੱਲ ਕੌਣ ਭਰੂਗਾ? ਮੈਂ ਕਿਹਾ ਬਾਪੂ ਬਾਦਲ ਭਰੂਗਾ, ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ। ਅੱਛਾ ਤੁਸੀਂ ਦੇਖ ਲਓ, ਆ ਮਲੂਕਾ ਸਾਹਿਬ ਮੇਰੇ ਕੋਲੇ ਆਏ, ਆ ਰਾਮਪੁਰਾ ਮੈਨੂੰ ਲੱਗਦਾ ਸ਼ਹਿਰ, ਹਾਂ ਨੌ ਤੇ ਆ ਜਿਹੜਾ ਮਲੂਕਾ ਸਾਹਿਬ ਨੂੰ ਪੁੱਛੋ, ਸੌ ਕਰੋੜ ਸ਼ਹਿਰ ਵਾਸਤੇ ਕੋਈ ਚੀਜ਼ ਛੱਡੀ ਨਹੀਂ। ਬਠਿੰਡਾ ਕੀ ਸੀ ਕੀ ਹੈ। ਆ ਸੜਕਾਂ ਦੇਖੋ, ਇੱਥੋਂ ਤੁਸੀਂ ਮੈਨੂੰ ਲੱਗਦਾ ਤੁਸੀਂ ਗੁਰੂ ਦੀ ਨਗਰੀ ਅੰਮ੍ਰਿਤਸਰ ਮੱਥਾ ਟੇਕਣ ਜਾਂਦੇ ਹੋ ਹਰ ਵਾਰ, ਮੈਨੂੰ ਲੱਗਦਾ ਚੌਥਾ ਗੇਰ ਤਾਂ ਨਹੀਂ ਲੱਗਦਾ ਉੱਥੇ, ਚੌਥੇ ਗੇਰ ਲਾਉਂਦੇ ਲਾਉਂਦੇ ਅੰਮ੍ਰਿਤਸਰ ਪਹੁੰਚ ਜਾਂਦੇ ਹੋ। ਆ ਫਰਕ ਹੈ ਆਪਣਿਆਂ ਦਾ। ਮੈਨੂੰ ਦੁੱਖ ਲੱਗਦਾ, ਦੁੱਖ ਲੱਗਦਾ ਕਿ ਆਪਾਂ ਦਸ ਸਾਲ ਖਰਾਬ ਕਰ ਲਏ ਆਪਣੇ। ਯਾਰ ਪੰਜਾਬ ਆਪਣਾ ਘਰ ਹੈ, ਹੁਣ ਤਾਂ ਆਪਣੇ ਮੁੰਡਿਆਂ ਨੂੰ ਆਸਟ੍ਰੇਲੀਆ ਵਾਲੇ ਵੀ ਨਹੀਂ ਲੈਣ ਨੂੰ ਤਿਆਰ, ਨਾ ਕੈਨੇਡਾ ਲੈਣ ਨੂੰ ਤਿਆਰ ਹੈ। ਹੁਣ ਤਾਂ ਰਹਿਣਾ ਆਪਾਂ ਇੱਥੇ ਹੈ, ਆਪਣੇ ਪੰਜਾਬ ਨੂੰ ਬਚਾ ਲਈਏ।
ਮੈਂ ਹੋਈ ਕਹਿਣ ਲੱਗਿਆ, ਦੇਖੋ ਅਸੀਂ ਚੌਵੀ ਘੰਟੇ ਤੁਹਾਡੇ ਵਿੱਚ ਸੀ, ਤੁਹਾਡੀ ਸਰਕਾਰ ਸੀ। ਆ ਜਿਹੜੇ ਤੁਹਾਡੇ ਟਿਊਬਵੈਲ ਕਨੈਕਸ਼ਨ ਦੀ ਗੱਲ ਆ ਗਈ, ਮੇਰੇ ਕੋਲ ਕੋਈ ਦੱਸ ਰਿਹਾ ਸੀ, ਮੈਂ ਜੋ ਮਹਿਕਮਾ ਮੇਰੇ ਕੋਲੇ ਸੀ ਤੇ ਮੈਂ ਅਫਸਰਾਂ ਨੂੰ ਸੱਦਿਆ, ਮੈਂ ਕਿਹਾ ਟੋਟਲ punjab 'ਚ ਕਿੰਨੇ ਟਿਊਬਵੈਲ ਕਨੈਕਸ਼ਨ ਹੈ? ਕਹਿੰਦੇ ਜੀ ਪੰਦਰਾਂ ਲੱਖ। ਮੈਂ ਕਿਹਾ ਅੰਕਲ ਨੂੰ ਦੱਸੋ ਕਿ ਕਿਹੜੀ ਕਿਹੜੀ ਪਾਰਟੀ ਦੀ ਸਰਕਾਰ 'ਚ ਕਿੰਨੇ ਲੱਗੇ ਆ? ਤੁਸੀਂ ਹੈਰਾਨ ਰਹਿ ਜਾਓਗੇ, ਸਾਢੇ ਤੇਰਾਂ ਲੱਖ ਟਿਊਬਵੈਲ ਕਨੈਕਸ਼ਨ ਬਾਪੂ ਬਾਦਲ ਨੇ ਆਪਣੀ ਸਰਕਾਰਾਂ 'ਚ ਦਿੱਤੇ। ਮੈਨੂੰ ਯਾਦ ਹੈ, ਫਿਰ ਮੇਰੇ ਕੋਲੇ ਲੋਕੀ ਆ ਗਏ, ਕਹਿੰਦੇ ਟਿਊਬਵੈਲ ਕਨੈਕਸ਼ਨ ਹੋਰ ਦਿਓ। ਮੈਨੂੰ ਲੱਗਦਾ ਦੋ ਲੱਖ ਉਦੋਂ ਵੰਡੇ ਸੀ, ਵੰਡੇ ਸੀ ਕਿ ਨਹੀਂ ਤੁਹਾਨੂੰ? ਅੱਛਾ ਹੋਰ ਦੱਸੋ ਕਿੰਨਾ ਕੋਲੇ ਹੈ ਨਹੀਂ ਹਲੇ ਹੈਗੇ? ਯਾਰ ਹੁਣ ਗਲਤੀ ਨਾ ਕਰਿਓ, ਕੋਈ ਬਦਲਾਅ ਵਾਲਾ ਆ ਗਿਆ ਨਾ ਫਿਰ ਨਹੀਂ ਮਿਲਣੇ ਤੁਹਾਨੂੰ। ਮੈਂ ਤੁਹਾਨੂੰ ਹੁਣ ਪੰਦਰਾਂ ਪੰਦਰਾਂ ਲੱਖ ਦੇ ਹੋ ਗਏ ਐ, ਔਖਾ ਸੌਖਾ ਡੇਢ ਸਾਲ ਟਪਾ ਲਓ, ਮੁਫਤ ਦਊਂਗਾ ਤੁਹਾਨੂੰ, ਸਾਰਿਆਂ ਨੂੰ ਦਊਂਗਾ।
ਸਾਹਮਣੇ ਬਿਲਡਿੰਗਾਂ ਤੁਸੀਂ ਬਣਾਈਆਂ ਜੀ, ਸਾਹਮਣੇ ਖੜੀਆਂ।
ਇਸ ਕਰਕੇ ਅੱਜ ਹਾਲਾਤ ਕੀ ਹੈ punjab ਦੇ, ਮੁਲਾਜ਼ਮਾਂ ਨੂੰ ਤਨਖਾਹਾਂ ਦੋ ਦੋ ਤਿੰਨ ਤਿੰਨ ਮਹੀਨੇ ਹੋ ਗਏ ਨਹੀਂ ਮਿਲੀਆਂ, ਜਿਹੜਾ ਡੀਏ ਹੈ ਨਹੀਂ ਮਿਲਿਆ, ਇੱਕ ਇੱਟ ਨਹੀਂ ਲੱਗੀ, ਟੋਏ ਸੜਕਾਂ ਤੇ ਪੈ ਗਏ ਐ, ਪਿੰਡਾਂ ਤਰਫ ਤਾਂ ਦੇਖਦੇ ਹੀ ਨਹੀਂ। ਇਹਨਾਂ ਨੇ ਮੈਂ ਤੁਹਾਨੂੰ ਦੱਸਦਾ ਕਿੱਡੇ ਵੱਡੇ ਵੱਡੇ ਘਪਲੇ ਕੀਤੇ ਐ। ਸਭ ਤੋਂ ਵੱਡਾ ਘਪਲਾ ਜ਼ਮੀਨ ਵਾਲਾ ਨਾ, ਮੈਨੂੰ ਇਹਨਾਂ ਦਾ ਅੰਦਰਲਾ ਬੰਦਾ ਦੱਸਦਾ ਸੀ ਕਿ ਤੀਹ ਹਜ਼ਾਰ ਕਰੋੜ ਦਾ ਸੌਦਾ ਕੇਜਰੀਵਾਲ ਨੇ ਕੀਤਾ ਬਿਲਡਰਾਂ ਨਾਲ, ਦਿੱਲੀ ਵਾਲਿਆਂ ਨਾਲ, ਕਿ ਇੰਨਾ ਪੈਸਾ ਦਿਓ, ਆਹ ਪੈਸਾ ਇਕੱਠਾ ਕਰਕੇ ਆ ਹਿੰਦੁਸਤਾਨ ਵਿੱਚ ਆਪਣੀ ਪਾਰਟੀ ਖੜਾ ਕਰਨਾ ਚਾਹੁੰਦੇ ਐ। ਦੇਖੋ ਥੋਡੋ ਟੁੱਟ ਲੁੱਟ ਕੇ। ਸਭ ਤੋਂ ਪਹਿਲੇ ਜਦੋਂ ਆਏ ਕਹਿੰਦੇ ਸੀ ਬੜੀ ਇਮਾਨਦਾਰ ਸਰਕਾਰ, ਕੀ ਕਹਿੰਦੇ ਸੀ? ਕੋਈ ਗਨਮੈਨ ਨਹੀਂ ਲਾਵਾਂਗੇ, ਕੋਈ ਹੂਟਰ ਬੰਦ ਕਰ ਦਾਂਗੇ, ਇਹ ਕਰਾਂਗੇ, ਯੋ ਕਰਾਂਗੇ। ਹੁਣ ਦੇਖ ਸਾਰੇ ਠੱਗ ਨਿਕਲੇ ਆ ਨਾ ਬਾਹਰ ਖੁੱਡਾਂ ਚੋਂ। ਮੈਂ ਕਹਿੰਦਾ ਪਤਾ ਨਹੀਂ ਆਪਾਂ ਦੇਖਿਆ ਨਹੀਂ ਕਿਵੇਂ ਨਹੀਂ। ਆਹ ਤੁਹਾਡਾ ਮੋੜ ਵਾਲਾ, ਇਹਨੂੰ ਤਾਂ ਤੁਸੀਂ ਗਧੇ ਤੇ ਚੜਾ ਕੇ, ਤੁਸੀਂ ਗਧੇ ਤੇ ਨਹੀਂ ਚੜਾਇਆ ਸੀ, ਜੁੱਤੇ ਪਾਏ ਸੀ ਤੇ ਐਮਐਲਏ ਬਣਾਤਾ ਯਾਰ। ਪਤਾ ਨਹੀਂ ਕਿਤੇ ਕਿਤੇ ਆ ਜਿਹੜਾ ਪੁੱਛ ਆਹ ਆਪਣਾ ਦਿਹਾਤੀ ਵਾਲਾ ਠੱਗ ਆਪਣੇ ਹੀ ਵਰਕਰਾਂ ਨੂੰ ਠੱਗ ਗਿਆ। ਪਹਿਲਾਂ ਥੋੜ੍ਹਾ ਇਹਨਾਂ ਦਾ ਦੇਖੋ, ਗਰੀਬ ਵਰਕਰਾਂ ਨੂੰ ਦੇ ਗਿਆ। ਮੈਂ ਕਿਹਾ ਇਹਦੀ ਤਾਂ ਜ਼ਮਾਨਤ ਜ਼ਬਤ ਹੋ ਗਈ, ਪਤਾ ਨਹੀਂ ਕੀ ਮਾਹੌਲ ਬਣਾਇਆ, ਹੁਣ ਉਹ ਵੀ ਜਿੱਤ ਗਿਆ।
ਹੁਣ ਉਹਨਾਂ ਨੇ ਕੀ ਕੀਤਾ? ਇੱਕ ਤਾਂ ਹੁਣ ਇਹਨਾਂ ਨੇ ਕੀ ਕੀਤਾ, ਪੂਰੇ ਹਿੰਦੁਸਤਾਨ ਵਿੱਚ ਇਸ਼ਤਿਹਾਰਬਾਜ਼ੀ ਤੇ ਅਖਬਾਰਾਂ 'ਚ ਦੱਸਣ, ਝੂਠ ਦੱਸਣ ਲੱਗ ਗਏ। ਇੱਕ ਹਜ਼ਾਰ ਕਰੋੜ ਰੁਪਇਆ punjab ਦੇ ਖਜ਼ਾਨੇ ਦਾ ਹੁਣ ਵਰਤ ਰਹੇ ਹੈ, ਪਿਛਲੇ ਤਿੰਨ ਸਾਲਾਂ ਦੇ ਵਰਤ ਰਹੇ ਹੈ। ਤੁਸੀਂ ਨਾਗਾਲੈਂਡ ਦੇ ਅਖਬਾਰ 'ਚ ਪੜ੍ਹ ਲਓ, ਉੱਥੇ ਵੀ ਲਿਖਿਆ ਹੈ। ਕੀ ਅਖਬਾਰ 'ਚ ਕਰਦੇ ਆ ਕਿ ਅਸੀਂ ਹਰ ਔਰਤ ਨੂੰ punjab 'ਚ ਹਜ਼ਾਰ ਰੁਪਇਆ ਦੇਤਾ, ਅਸੀਂ ਢਾਈ ਹਜ਼ਾਰ ਰੁਪਇਆ ਪੈਨਸ਼ਨ ਦੇ ਰਹੇ ਹਾਂ punjab 'ਚ। ਉਹਨਾਂ ਨੂੰ ਪਤਾ ਨਾਗਾਲੈਂਡ ਵਾਲੇ ਕਿਹੜੇ ਇੱਥੇ ਆਉਣਗੇ ਪੁੱਛਣ। ਤਾਮਿਲਨਾਡੂ ਤੋਂ ਲੈ ਕੇ ਅਖਬਾਰਾਂ 'ਚ ਆਪਣੀ ਕੇਜਰੀਵਾਲ ਦੀ ਮਸ਼ਹੂਰੀ ਕਰ ਰਹੇ ਤੁਹਾਡੇ ਪੈਸੇ ਨਾਲ, ਤੇ ਜਿਹੜੇ ਅਖਬਾਰਾਂ ਨਾਲ ਤੇ ਜਿਹੜੇ ਮੀਡੀਆ ਕੰਪਨੀ ਨਾਲ। ਦੱਸਾਂ ਕੀ ਸੌਦਾ ਹੋਇਆ? ਜਿੰਨਾ ਪੈਸਾ ਦਿਓਗੇ ਐਡ ਦਾ, ਪੱਚੀ ਪਰਸੈਂਟ ਉਹ ਕੈਸ਼ ਵਾਪਸ ਲੈਂਦੇ ਆ। ਢਾਈ ਸੌ ਕਰੋੜ ਰੁਪਇਆ ਸਾਲ ਦਾ ਕੇਜਰੀਵਾਲ ਕੋਲੇ ਜਾਂਦਾ ਹੈ। ਇਹਦੀ ਵੀ ਇਨਕੁਆਇਰੀ ਹੋਊਗੀ, ਇਹਦੀ ਵੀ ਇਨਕੁਆਇਰੀ ਹੋਊਗੀ। ਜਿਹੜੇ ਆ ਸ਼ਰਾਬ ਦੇ ਘੁਟਾਲਾ, ਜਿਹਦੇ ਕਰਕੇ ਦਿੱਲੀ ਆ ਸਾਰੇ ਅੰਦਰ ਗਏ ਸੀ, ਦਿੱਲੀ ਤੋਂ ਵੱਡਾ ਘੁਟਾਲਾ ਇਹਨਾਂ ਨੇ punjab 'ਚ ਕੀਤਾ ਹੈ। ਇਸ ਕਰਕੇ ਮੈਂ ਬੇਨਤੀ ਕਰਨ ਆਇਆ, ਕੱਲਾ ਅਕਾਲੀ ਦਲ ਹੈ ਜਿਹੜਾ ਜ਼ਬਾਨ ਦਾ ਪੱਕਾ ਹੈ। ਤੁਸੀਂ ਇਤਿਹਾਸ ਦੇਖ ਲਓ, ਬਾਪੂ ਬਾਦਲ ਨੇ ਜੋ ਵੀ ਵਾਅਦੇ ਕੀਤੇ, ਜੇ ਤੁਹਾਨੂੰ ਕਿਹਾ ਗਰੀਬ ਨੂੰ ਆਟਾ ਦਾਲ ਦਊਂਗਾ, ਪਹਿਲੀ ਕੈਬਨਿਟ 'ਚ ਹੀ ਫੈਸਲਾ ਕਰ ਲਿਆ। ਜੇ ਉਹਨਾਂ ਨੇ ਕਿਹਾ ਲੜਕੀਆਂ ਨੂੰ ਸ਼ਾਦੀ ਸ਼ਗਨ ਦਊਂਗਾ, ਪਹਿਲੀ ਕੈਬਨਿਟ 'ਚ ਕਰ ਲਿਆ। ਜੇ ਕਿਹਾ ਟਿਊਬਵੈੱਲਾਂ ਦੇ ਬਿੱਲ ਮਾਫ ਕਰੂੰਗਾ, ਨਾਲ ਦੇ ਨਾਲ ਕੀਤੇ। ਮੈਨੂੰ ਇੱਕ ਦੱਸ ਦਿਓ ਜਿਹੜੀ ਗੱਲ ਕਹੀ ਤੇ ਨਹੀਂ ਹੋਈ। ਆ ਹੁੰਦਾ ਆਪਣਿਆਂ ਦਾ। ਅਸੀਂ ਤੁਹਾਡੇ ਕੋਲ ਰਹਿਣਾ, ਅਸੀਂ ਕਿਤੇ ਝੂਠ ਨਹੀਂ ਬੋਲਾਂਗੇ। ਇਹਨਾਂ ਨੂੰ ਵੀ ਪਤਾ ਹੈ ਕਿ ਐਤਕੀਂ ਠੱਗੀ ਮਾਰ ਲਈ, ਹੁਣ ਦੁਕਾਨ ਬੰਦ ਕਰਕੇ ਕਿਸੇ ਹੋਰ ਸੂਬੇ ਚਲੇ ਜਾਣਗੇ। ਇਹਨਾਂ ਦਾ ਕੋਈ ਲਗਾਅ ਨਹੀਂ, ਕੋਈ ਰਿਸ਼ਤਾ ਤੁਹਾਡੇ ਨਾਲ ਨਹੀਂ ਹੈ। ਮੇਰੀਆਂ ਬੀਬੀਆਂ ਬੈਠੀਆਂ, ਬੀਬੀ ਜੀ ਹਜ਼ਾਰ ਰੁਪਇਆ ਆਇਆ ਇਹਨਾਂ ਦਾ, ਪੱਚੀ ਸੌ ਪੈਨਸ਼ਨ ਤਾਂ ਆ ਗਈ ਹੋਣੀ ਹੈ। ਹੈਂ ਕਿ ਆਟਾ ਦਾਲ ਵੀ ਬੰਦ ਹੋ, ਆਟਾ ਦਾਲ ਵੀ ਬੰਦ ਹੋ ਗਿਆ। ਆ ਜਿਹੜੀ ਕਣਕ ਆ ਰਹੀ ਹੈ ਨਾ, ਆ ਆ ਰਹੀ ਹੈ ਸੈਂਟਰ ਦੀ। ਹਾਂ ਹਾਂ ਸੈਂਟਰ ਦੀ ਹੈ, punjab ਦਾ ਆਟਾ ਦਾਲ ਬੰਦ ਹੈ। ਆ ਹੁਣ ਕਹਿੰਦੇ ਹੈ ਕਿ ਅਸੀਂ ਤਿੰਨ ਸੌ ਯੂਨਿਟ ਬਿਜਲੀ ਦੇ ਦਿੱਤੇ, ਦੋ ਸੌ ਤਾਂ ਬਾਪੂ ਬਾਦਲ ਹੀ ਦਿੰਦਾ ਹੁੰਦਾ ਸੀ। ਤੇ ਜੇ ਬਾਦਲ ਬਾਪੂ ਬਾਦਲ ਥਰਮਲ ਪਲਾਂਟ ਬਣਾ ਆਉਂਦਾ, ਤਿੰਨ ਸੌ ਵੀ ਨਹੀਂ ਮਿਲਣੇ ਸੀ ਤੁਹਾਨੂੰ। ਆ ਬਿਜਲੀ ਪੈਦਾ ਕੀਤੀ ਜਿਹਦੇ ਕਰਕੇ ਤੁਹਾਡੇ ਕੋਲੇ ਖੇਤਾਂ 'ਚ ਬਿਜਲੀ ਆ ਰਹੀ ਹੈ। ਤੁਸੀਂ ਦੇਖ ਲਓ, ਦਸ ਸਾਲ ਹੋ ਗਏ, ਇੱਕ ਯੂਨਿਟ ਬਿਜਲੀ ਦਾ ਪੈਦਾ ਨਹੀਂ ਕੀਤਾ, ਤਾਈਓ ਹੁਣ ਕੱਟ ਲੱਗਣ ਲੱਗ ਗਏ। ਜੇ ਤੁਸੀਂ ਆਪਣੀ ਸਰਕਾਰ ਨਾ ਲੈ ਕੇ ਆਏ, ਆ ਚਾਰ ਘੰਟੇ ਪੰਜ ਘੰਟੇ ਨਹੀਂ, ਇੱਕ ਇੱਕ ਘੰਟਾ ਰਹਿ ਜਾਊਗਾ ਟਿਊਬਵੈੱਲਾਂ ਦਾ, ਕਿਉਂਕਿ ਮੰਗ ਵੱਧ ਗਈ ਹੈ, ਪੈਦਾਵਾਰ ਖਤਮ ਹੋ ਗਈ, ਕੀਤੀ ਨਹੀਂ ਹੈ। ਇਸ ਕਰਕੇ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਮੈਂ ਤੁਹਾਡਾ ਧੰਨਵਾਦ ਵੀ ਕਰਨਾ ਕਿ ਇੰਨੀ ਗਰਮੀ ਦੇ ਬਾਵਜੂਦ ਜਿੱਥੋਂ ਅਖੀਰ ਚੌਂਕ ਤੱਕ ਲੋਕੀ ਖੜੇ ਐ। ਮੈਂ ਇਧਰੋਂ ਆਇਆ ਪਿੰਡੋਂ, ਮੈਨੂੰ ਲੱਗਦਾ ਚਾਰ ਪੰਜ ਕਿਲੋਮੀਟਰ ਦੀ ਸੜਕਾਂ ਤੇ ਇੱਥੇ ਜਾਮ ਹੋਇਆ ਪਿਆ, ਦੂਜੇ ਪਾਸੇ ਜਾਮ ਹੋਇਆ। ਮੈਂ ਕੇਜਰੀਵਾਲ ਤੇ ਕਾਂਗਰਸੀ ਨੂੰ ਦੱਸ ਦੇਣਾ, ਆ ਜਿਹੜੇ ਅਕਾਲੀ ਵਰਕਰ ਖੜੇ ਹੋ ਗਏ ਐ, ਉਹਨਾਂ ਵਿੱਚ ਆਪਣੇ ਬਜ਼ੁਰਗਾਂ ਦੀ ਸਪਿਰਿਟ ਆ ਗਈ ਹੈ। ਜਿਵੇਂ ਤੁਹਾਡੇ ਬਜ਼ੁਰਗਾਂ ਨੇ ਬਾਪੂ ਬਾਦਲ ਨਾਲ ਜੋ ਵੀ ਆਦੇਸ਼ ਹੁੰਦਾ ਸੀ, ਜੇ ਪੰਜ ਪੰਜ ਸਾਲ ਜੇਲ੍ਹ ਵੀ ਜਾਣਾ ਹੈ, ਐ ਭੰਗੜੇ ਪਾਉਂਦੇ ਜਾਂਦੇ ਸੀ। ਅੱਜ ਉਹਨਾਂ ਦੇ ਬੱਚੇ ਇੱਥੇ ਬੈਠੇ ਐ। ਅੱਜ ਸਾਰੇ ਪਰਿਵਾਰਾਂ ਨੇ ਫੈਸਲਾ ਕਰ ਲਿਆ ਕਿ ਅਸੀਂ ਹੁਣ ਰੈਸਟ ਤਾਂ ਕਰਾਂਗੇ, ਆਰਾਮ ਤਾਂ ਕਰਾਂਗੇ, ਜਦੋਂ ਤੱਕ ਆਪਣੀ ਕੌਮ ਦੀ, ਆਪਣੀ punjab ਦੀ ਪਾਰਟੀ ਵਾਪਸ punjab ਸੱਤਾ 'ਚ ਨਹੀਂ ਆਉਂਦੀ। ਅੱਜ ਮੈਂ ਇੱਥੇ ਦੋ ਤਿੰਨ ਐਲਾਨ ਵੀ ਕਰਨ ਚੱਲਿਆ। ਪਹਿਲਾ ਐਲਾਨ ਹੈ, ਜਦੋਂ ਤੱਕ ਆ ਕੇਜਰੀਵਾਲ ਗੋਡੇ ਨਹੀਂ ਟੇਕਦਾ ਤੁਹਾਡੇ ਸਾਹਮਣੇ, ਆ ਕਾਨੂੰਨ ਵਾਪਸ ਨਹੀਂ ਲੈਂਦਾ, ਉਦੋਂ ਤੱਕ ਇਹਨੂੰ ਸੌਣ ਨਹੀਂ ਦੇਵਾਂਗੇ ਅਸੀਂ। ਇਹਦੇ ਘਰ ਵੀ ਘੇਰਨਾ ਪਿਆ, ਕੁਝ ਵੀ ਕਰਨਾ ਪਿਆ, ਆ ਤੁਹਾਡਾ ਇੱਕ ਇੰਚ ਜ਼ਮੀਨ, ਇੱਕ ਇੰਚ ਜ਼ਮੀਨ ਨਹੀਂ ਜਾਣ ਦੇਵਾਂਗੇ।